ਬਹੁਤ ਸਾਰੀਆਂ
ਜਾਨਵਰ ਜਿਹੜੇ ਨੇ, ਉਹਨਾਂ ਦੀ ਵੀ ਸੇਵਾ ਕਰਦੀ ਹੈ, ਵਿਧਵਾਵਾਂ ਦੀ ਵੀ ਸੇਵਾ ਕਰਦੀ ਹੈ। ਇਸੇ ਸੰਸਥਾ ਰਾਹੀਂ ਤੁਹਾਨੂੰ ਕੰਬਲ।
ਚਾਲੂ ਕੀਤਾ ਹੋਇਆ ਹੈ। ਇਹ ਵੀ ਜੋ ਸੇਵਾ ਦੀ ਇਹਨਾਂ ਦੇ ਅੰਦਰ
ਕੋਈ ਇਨਕਾਰ ਨਹੀਂ ਕਰ ਰਿਹਾ। ਅੱਜ ਦੇ ਸਮੇਂ ਦੇ ਵਿੱਚ ਕੋਈ 10 ਰੁਪਏ ਵੀ ਇਕੱਠ ਨਹੀਂ ਕਰਨਾ ਚਾਹੀਦਾ। ਐਸਾ ਵੀ ਸਾਰੀ ਧਾਰਮਿਕ
ਮੀਰਹੇੜੀ ਵਾਲੇ ਜੋ ਉੱਥੇ ਇਹਨਾਂ ਦੀ ਸੰਸਥਾ ਬਣੀ ਹੈ, ਉਹ ਜਿਹੜੀਆਂ ਵਿਧਵਾਵਾਂ ਜਿਹੜੀਆਂ ਕਿਸੇ ਕਾਰਨ ਵਿਧਵਾ ਹੋ ਜਾਂਦੀਆਂ ਹਨ, ਕਰਦੇ ਹਨ ਤੇ ਅੱਜ ਸਾਨੂੰ ਦਾਨ ਕਰਨ ਦੀ ਪਰੰਪਰਾ ਹੈ। ਤਾਂ ਡਾਕਟਰ ਬਲਵਿੰਦਰ ਸਿੰਘ ਮੀਰਹੇੜੀ ਸਾਹਿਬ ਵਾਲਿਆਂ ਨੇ ਇਸ ਸੰਸਥਾ ਦੇ ਵਿੱਚ ਆ ਕੇ ਇੱਕ ਬਹੁਤ ਵੱਡਾ ਕਾਰਜ ਜੋ ਕੀਤਾ ਹੈ, ਉਹਦੇ ਲਈ ਅਸੀਂ ਇਹਨਾਂ ਦੀ ਇਸ ਸਕੂਲ ਦੇ ਵਿੱਚ ਕੁਝ ਬੱਚਿਆਂ ਨੂੰ ਬੈਗ ਦਿੱਤੇ ਜਾ ਰਹੇ ਹਨ। ਤਾਂ ਇਹਨਾਂ ਨੇ ਇੱਕ ਹੋਰ ਪ੍ਰਾਪਤੀ ਜੋ ਕੀਤੀ ਹੈ, ਇਹਨਾਂ ਦੇ ਨਾਲ ਜਸਵੀਰ ਕੌਰ ਪੇਰਲੀ ਵਾਲੇ ਇਸ ਸੰਸਥਾ ਦੇ ਵਿੱਚ ਭਾਵੇਂ ਸਕੂਲ 'ਚ ਲੱਗੇ ਹੋਏ ਸੀ, ਪਰ ਇਹਨਾਂ ਨੂੰ ਕੁਝ ਘਰੇਲੂ ਮਜਬੂਰੀਆਂ ਕਾਰਨ ਹੁਣ ਸਕੂਲ ਦੇ ਵਿੱਚ ਇਹ ਜਿਹੜਾ ਹੈਗਾ ਇਹ ਨਹੀਂ ਆ ਰਹੇ। ਪਰ ਇਹਨਾਂ ਨੇ ਇੱਕ ਨਿਵੇਕਲਾ ਕੰਮ ਕੀਤਾ, ਜਿਹੜੀਆਂ ਔਰਤਾਂ ਉੱਥੋਂ ਆਈਆਂ ਹਨ, ਉੱਥੇ ਵੀ ਇੱਕ 50 ਬੱਚਿਆਂ ਨੂੰ ਫ੍ਰੀ ਮੁਫਤ ਟਿਊਸ਼ਨ ਪੜ੍ਹਾਉਣ ਦਾ ਕੰਮ ਜੋ ਹੈ ਇਹਨਾਂ ਨੇ ਪਿਛਲੇ 10 ਸਾਲਾਂ ਤੋਂ ਚਾਲੂ ਕੀਤਾ ਹੋਇਆ ਹੈ। ਇਹ ਵੀ ਜੋ ਸੇਵਾ ਦੀ ਇਹਨਾਂ ਦੇ ਅੰਦਰ ਚੇਟਕ ਲੱਗੀ ਹੈ, ਚੰਗਿਆੜੀ ਲੱਗੀ ਹੈ, ਉਹ ਵੀ ਸ਼੍ਰੀ ਬਲਦੇਵ ਕ੍ਰਿਸ਼ਨ ਸ਼ਰਮਾ ਜੀ ਦੇ ਹੁਕਮਾਂ ਦੇ ਮੁਤਾਬਕ ਇਹਨਾਂ ਦੀਆਂ ਪ੍ਰੇਰਨਾਵਾਂ ਸਦਕਾ।
ਪਕਸ਼ੀਆਂ ਜਿਹੜੇ ਨੇ, ਜਾਨਵਰ ਜਿਹੜੇ ਨੇ, ਉਹਨਾਂ ਦੀ ਵੀ ਸੇਵਾ ਕਰਦੀ ਹੈ, ਵਿਧਵਾਵਾਂ ਦੀ ਵੀ ਸੇਵਾ ਕਰਦੀ ਹੈ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਲਈ ਸਹਾਇਤਾ ਦਿੰਦੀ ਹੈ ਤਾਂ ਕਿ ਉਹ ਆਪਣੀ ਰੋਜੀ ਰੋਟੀ ਦਾ ਪ੍ਰਬੰਧ ਕਰ ਸਕਣ, ਕਿਸੇ ਹੋਰ ਤੇ ਨਿਰਭਰ ਨਾ ਰਹਿਣ। ਜਿਹੜੀ ਸੇਵਾ ਦੇ ਕਾਰਜਾਂ ਵਿੱਚ ਉਹ ਸੰਸਥਾ ਲੱਗੀ ਹੋਈ ਹੈ। ਅੱਜ ਦਾ ਇਹ ਪ੍ਰੋਗਰਾਮ ਜਿਹੜਾ ਹੈ, ਉਹ ਵੀ ਇਸੇ ਸੰਸਥਾ ਰਾਹੀਂ ਤੁਹਾਨੂੰ ਕੰਬਲ ਦੇਣ ਦਾ ਕੀਤਾ।
ਪਹਿਲਾਂ ਪੇਦਨੀ ਹੀ ਸੀਗਾ ਪ੍ਰੋਗਰਾਮ ਕਿ ਉੱਥੇ ਦੇ ਲੋਕਾਂ ਨੂੰ ਕੰਬਲ ਦੇਣੇ ਨੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ DAV ਚ ਲੈ ਆਓ, ਇੱਥੇ ਆਪਾਂ ਉਹਨਾਂ ਦੇ ਬੈਠਣ ਦਾ ਸਾਰਾ ਕਰਨ ਦਾ ਪ੍ਰਬੰਧ ਸਹੀ ਕਰ ਸਕਦੇ ਹਾਂ, ਉੱਥੇ ਕਿੱਥੇ ਇੰਤਜ਼ਾਮ ਕਰਦੇ ਫਿਰਾਂਗੇ। ਇਸ ਲਈ ਇਹ ਸੁਭਾਗਾ ਦਿਨ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੀ ਇਸ ਸੇਵਾ ਤੁਹਾਨੂੰ ਇਹ ਅੱਗੋਂ ਵੀ ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਇੱਦਾਂ ਦੀ ਜ਼ਰੂਰਤਮੰਦਾਂ ਦੀ ਸੇਵਾ ਡਾਕਟਰ ਸਾਹਿਬ ਕਰਦੇ ਰਹਿਣਗੇ, ਇਹਨਾਂ ਦੀ ਸੰਸਥਾ ਕਰਦੀ ਰਹੇਗੀ। ਮੈਂ ਮੁੜ ਕੇ ਤੁਹਾਡਾ ਵੀ ਤੇ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਇਹ ਇਸ ਤਰ੍ਹਾਂ ਦੇ ਚੰਗੇ ਕੰਮ, ਸੇਵਾ ਦੇ ਕੰਮ ਕਰਦੇ ਰਹਿੰਦੇ ਨੇ। ਇਹਨਾਂ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ, ਬਹੁਤ ਸਾਰੀਆਂ ਕਿਤਾਬਾਂ ਇਹਨਾਂ ਨੇ ਲਿਖੀਆਂ ਨੇ, ਬਹੁਤ ਸਾਰੇ ਕੰਮ ਇਹਨਾਂ ਨੇ ਸੇਵਾ ਦੇ ਕੀਤੇ ਨੇ ਤੇ ਕਰਦੇ ਪਏ ਨੇ। 74 ਸਾਲ ਦੀ ਉਮਰ ਹੈ ਤੇ ਇਸ ਉਮਰ ਵਿੱਚ ਲੋਕਾਂ ਨੂੰ ਤੁਰਨਾ ਔਖਾ ਹੋ ਜਾਂਦਾ ਹੈ। ਕਈ ਵਾਰੀ ਇਹ ਆਪਣਾ ਆਪ ਸੰਭਾਲਣਾ ਔਖਾ ਹੋ ਜਾਂਦਾ ਹੈ, ਪਰ ਪਰਮਾਤਮਾ ਦੀ ਇਹਨਾਂ ਤੇ ਮਿਹਰ ਹੈ। ਡਾਕਟਰ ਸਾਹਿਬ ਪੂਰੀ ਤਨਮਯਤਾ ਦੇ ਨਾਲ ਲੱਗੇ ਨੇ ਤੇ ਸਾਨੂੰ ਆਸ ਹੈ ਕਿ ਅੱਗੇ ਨੂੰ ਵੀ ਇਹ ਸੇਵਾ ਦੇ ਕਾਰਜ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਇੱਕ ਤਾਂ ਦਰਗਾਹ ਹੈਗੀ ਹੈ, ਆਪਾਂ ਦਰਗਾਹ ਦੇ ਵਿੱਚ ਉਰੇ ਬੈਠੇ ਹਾਂ, ਤਾਂ ਹੁਣ ਸਾਰੀਆਂ ਮਾਤਾਵਾਂ ਭੈਣਾਂ ਮੇਰੇ ਪਿੱਛੇ ਬੋਲਣਗੀਆਂ, ਵਿੱਚ ਦੁਨੀਆ ਸੇਵ ਕਮਾਈਐ। ਸਾਰੀਆਂ ਬੋਲੋ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਵਾਹ ਲੁਡਾਈਐ। ਅਸੀਂ ਸਾਰੇ ਜਣੇ ਇਸ ਸੇਵਾ ਦੇ ਕਾਰਜ ਦੇ ਵਿੱਚ ਡਾਕਟਰ ਬਲਵਿੰਦਰ ਸਿੰਘ ਮੀਰਹੇੜੀ ਸਾਹਿਬ ਤੋਂ ਵੱਡੀ ਪ੍ਰੇਰਨਾ ਲੈ ਰਹੇ ਹਾਂ। ਅਸੀਂ ਅੱਜ ਸੁਭਾਗੀ ਹਾਂ ਤੇ ਸਾਡੇ ਉੱਪਰ ਪਰਮਾਤਮਾ ਦਾ ਵੀ ਅਸ਼ੀਰਵਾਦ ਹੈ। ਅਸੀਂ ਸਾਰੇ ਜਣੇ ਅੱਜ ਦੇਖ ਰਹੇ ਹਾਂ ਕਿ BK Sharma, Baldev Krishna Sharma ji Jalandhar ਤੋਂ ਇੰਨੀ ਠੰਡ ਦੇ ਵਿੱਚ ਤੁਹਾਨੂੰ ਅਤੇ ਸਾਨੂੰ ਅਸ਼ੀਰਵਾਦ ਦੇਣ ਲਈ ਪਹੁੰਚੇ। ਇਹ ਕੋਈ ਐਡਾ ਕੰਮ, ਐਡਾ ਕਾਰਜ ਹੈ ਜਿਹੜਾ ਇਹ ਇੱਕ ਸਾਂਝਗਿਰੀ ਨਾਲ ਕਰਨਾ, ਇਕੱਠੇ ਹੋ ਕੇ ਕਰਨਾ, ਇਹ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਇਸ ਦੇ ਨਾਲ ਹੀ ਡਾਕਟਰ ਰਜਿੰਦਰਪਾਲ ਜੀ ਜੋ ਇਸ ਸੰਸਥਾ ਦੇ ਵਿੱਚ ਪੂਰਾ ਧਿਆਨ ਰੱਖ ਰਹੇ ਹਨ, ਇਸ ਸੰਸਥਾ ਨੂੰ ਅੱਗੇ ਲਿਜਾਣ ਦੇ ਲਈ ਬਹੁਤ ਵੱਡੀ ਸੇਵਾ ਦਾ ਕਾਰਜ ਕਰ ਰਹੇ ਹਨ, ਤੇ ਮੈਂ ਚਾਹਾਂਗਾ ਉਹ ਵੀ ਜ਼ਰੂਰ ਇਸ ਟੀਮ ਦੇ ਮੈਂਬਰ ਬਣ ਕੇ ਬਲਵਿੰਦਰ ਸਿੰਘ ਮੀਰਹੇੜੀ ਸਾਹਿਬ ਨੂੰ, ਡਾਕਟਰ ਸਾਹਿਬ ਨੂੰ ਆਪਣੀਆਂ ਸ਼ੁਭ ਇੱਛਾਵਾਂ ਨੇ ਜਿਹੜੀਆਂ ਦੇਣਗੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਵਾਹ ਲੁਡਾਈਐ। ਡਾਕਟਰ ਰਜਿੰਦਰਪਾਲ ਜੀ।
ਅੱਜ ਡਾਕਟਰ ਬਲਵਿੰਦਰ ਸਿੰਘ ਜੀ ਵੱਲੋਂ ਪੁੰਨ ਦਾ ਕੰਮ ਕੀਤਾ ਜਾ ਰਿਹਾ ਹੈ। ਤੁਹਾਡੇ ਅਸੀਂ ਇੱਥੇ ਆਪਣੇ ਸਕੂਲ ਦੇ ਵਿੱਚ ਦਰਸ਼ਨ ਕਰ ਰਹੇ ਹਾਂ। ਇਸ ਪ੍ਰੋਗਰਾਮ ਦੀ ਪ੍ਰਧਾਨਗੀ ਕਰ ਰਹੇ ਸ਼੍ਰੀਮਾਨ ਬਲਦੇਵ ਕ੍ਰਿਸ਼ਨ ਜੀ, ਪ੍ਰਿੰਸੀਪਲ ਸੰਤ ਸਿੰਘ ਜੀ ਤੇ ਇਸ ਪ੍ਰੋਗਰਾਮ ਦੇ ਸਾਰਾ ਹੀ ਪ੍ਰਬੰਧ ਕਰ ਰਹੇ ਡਾਕਟਰ ਬਲਵਿੰਦਰ ਸਿੰਘ ਜੀ ਤੇ ਪੇਦਨੀ ਤੇ ਹੋਰ ਜਗ੍ਹਾ ਤੋਂ ਆਏ ਹੋਏ ਬੀਬੀਓ, ਤੁਹਾਡਾ ਸਾਰਿਆਂ ਦਾ ਇਸ ਸਕੂਲ 'ਚ ਪਹੁੰਚਣ ਤੇ ਧੰਨਵਾਦ। ਬਹੁਤ ਪੁੰਨ ਦੇ ਕੰਮ ਬਾਰੇ ਬਲਵਿੰਦਰ ਸਿੰਘ ਜੀ ਜੋ ਦਿੱਲੀ ਦੇ ਵਿੱਚ ਕਰ ਰਹੇ ਨੇ, ਉੱਥੇ ਜਿਹੜੇ ਸਮਾਜ ਦੇ ਦੱਬੇ ਕੁਚਲੇ ਲੋਕ ਨੇਗੇ, ਝੁੱਗੀ ਝੋਪੜੀਆਂ ਦੇ ਵਿੱਚ ਰਹਿੰਦੇ ਲੋਕ ਨੇਗੇ, ਜਾਂ ਜਿਹੜੀਆਂ ਮਾਤਾਵਾਂ ਵਿਧਵਾ ਹੋ ਗਈਆਂ ਜਾਂ 84 ਦੇ ਦੰਗਿਆਂ 'ਚ ਹੋਰ ਸਾਰੇ ਬਹੁਤ ਸਾਰੇ ਜਿਹੜੇ ਦੁਖੀ ਲੋਕ ਨੇ, ਉਹਨਾਂ ਦਾ ਤਿਲ ਫੁੱਲ ਜਿੰਨਾ ਇਹਨਾਂ ਦਾ ਬਲਵਿੰਦਰ ਸਿੰਘ ਜੀ ਦਾ, ਜੋ ਕਿ ਧੂਰੀ ਦੇ ਨੇੜੇ ਮੀਰਹੇੜੀ ਪਿੰਡ ਹੈ, ਉਹਨਾਂ ਉੱਥੋਂ ਦੇ ਇਹ ਵਸਨੀਕ ਨੇ। ਇਹਨਾਂ ਦੇ ਪੁਰਖੇ ਬਹੁਤ ਹੀ ਸਮਾਜ ਸੇਵਾ ਦਾ ਕੰਮ ਕਰਦੇ ਸੀ। ਸਮਾਜ ਸੇਵਾ ਦੇ ਕੰਮ ਕਰਨ ਦੀ ਜਿਹੜੀ ਗੁੜ੍ਹਤੀ ਹੈ, ਉਹ ਇਹਨਾਂ ਨੂੰ ਆਪਣੇ ਪੁਰਖਿਆਂ ਦੇ ਵਿੱਚੋਂ ਆਪਣੇ ਮਾਤਾ ਪਿਤਾ ਤੋਂ ਮਿਲੀ ਹੈ। ਤੇ ਮੈਂ ਆਸ ਕਰਦਾ, ਪਰਮਾਤਮਾ ਵਾਹਿਗੁਰੂ ਅੱਗੇ ਬੇਨਤੀ ਕਰਦਾ ਕਿ ਇਹਨਾਂ ਦੀ ਉਮਰ ਲੰਬੀ ਹੋਵੇ ਤਾਂ ਕਿ ਇਹ ਸਮਾਜ ਦੀ ਜਿਹੜੀ ਹੈ ਸੇਵਾ ਕਰਦੇ ਰਹਿਣ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਜੀ ਆਇਆਂ ਆਖਦਾ।
ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹ ਲਡਾਈਐ। ਸਾਡੀ ਬੇਟੀ ਜਸਵੀਰ ਕੌਰ ਜੋ ਇਸ ਸਕੂਲ ਦੇ ਵਿੱਚ ਪਹਿਲਾਂ ਕੰਮ ਵੀ ਕਰਕੇ ਗਈ ਹੈ, ਉਹ ਵੀ ਇਸ ਟੀਮ ਦੀ ਮੈਂਬਰ ਡਾਕਟਰ ਬਲਵਿੰਦਰ ਸਿੰਘ ਨਾਲ ਬਣ ਚੁੱਕੀ ਹੈ। ਉਹ ਵੀ ਤੁਹਾਡੇ ਨਾਲ ਆਪਦੇ ਵੱਲੋਂ ਆਪਦੇ ਜਜ਼ਬਾਤ ਨੇ ਜਿਹੜੇ ਉਹ ਸਾਂਝੇ ਕਰੂਗੀ। ਸੰਖੇਪ ਦੇ ਵਿੱਚ ਬੇਟੀ ਜਸਵੀਰ ਕੌਰ ਆ ਕੇ ਆਪਣੇ ਵਿਚਾਰ ਸਾਂਝੇ ਕਰੇ।
ਹਾਂਜੀ, ਮੇਰੇ ਵੱਲੋਂ ਸਾਡੇ ਸਕੂਲ ਦੇ ਜਿਹੜੇ ਡਾਕਟਰ VK Sharma ji, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੰਤ ਸਿੰਘ ਜੀ, ਸਾਡੇ ਬਲਵਿੰਦਰ ਸਿੰਘ ਜੀ ਸੋਢੀ ਮੀਰਹੇੜੀ ਵਾਲੇ ਤੇ ਸਾਰੇ ਹੀ ਇੱਥੇ ਪਹੁੰਚੇ ਜਿਹੜੇ ਮੁੱਖ ਮਹਿਮਾਨ, ਤੇ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸਾਰੇ ਰਲ ਕੇ ਦੇਖੋ ਸਮਾਜ ਦੇ ਵਿੱਚ ਆਪਾਂ ਆਏ ਹਾਂ, ਇੱਥੇ ਆਪਾਂ ਨੂੰ ਪਰਮਾਤਮਾ ਨੇ ਕੁਛ ਨਾ ਕੁਛ ਕਰਨ ਵਾਸਤੇ ਜ਼ਰੂਰ ਭੇਜਿਆ। ਇਹ ਨਹੀਂ ਇਕੱਲਾ ਹੈਗਾ ਵੀ ਆਪਾਂ ਸਮਾਜ ਦੇ ਵਿੱਚ ਆਏ ਹਾਂ, ਇਕੱਲਾ ਖਾ ਲਿਆ ਪੀ ਲਿਆ ਵੀ ਬਸ ਇਹੀ ਆਪਣੀ ਉਹ ਹੈ। ਨਹੀਂ, ਸਰਦਾਰ ਸੰਤ ਸਿੰਘ ਜੀ ਇਹ ਮੇਰੇ ਪਿਤਾ ਨੇ ਜੀ, ਮੈਂ ਪਿਤਾ ਬਣਾਇਆ ਹੋਇਆ ਇਹਨਾਂ ਨੂੰ। ਤੇ ਅਸੀਂ ਵੀ ਰਲ ਕੇ ਦੇਖੋ ਜੀ, ਜਿਵੇਂ ਹੁਣ ਲੋੜਵੰਦ ਪਰਿਵਾਰ ਹੋਏ, ਉਹਨਾਂ ਨੂੰ ਰਾਸ਼ਨ ਦੇਣਾ, ਕਿਸੇ ਗਰੀਬ ਦਾ ਮਕਾਨ ਪਵਾਉਣਾ, ਕੋਈ ਲੋੜਵੰਦ ਕੋਈ ਬਿਮਾਰ ਹੈ ਉਹਨਾਂ ਦਾ ਇਲਾਜ ਕਰਾਉਣਾ। ਤੇ ਤੁਹਾਨੂੰ ਪਤਾ ਜੀ, ਮੇਰੇ ਕੋਲ ਪਿਛਲੇ 8-9 ਸਾਲਾਂ ਤੋਂ ਜਿਹੜੇ ਕਿ ਗਰੀਬ ਬੱਚੇ ਨੇ, ਪੂਰੇ 50 ਬੱਚੇ ਨੇ ਜੀ ਜਿਹੜੇ ਮੇਰੇ ਕੋਲ ਬਿਲਕੁਲ ਫ੍ਰੀ ਟਿਊਸ਼ਨ ਤੇ ਪੜ੍ਹਦੇ ਨੇ, ਉਹਨਾਂ ਦੀ ਸੇਵਾ ਕਰ ਰਹੇ ਹਾਂ।
ਲੋ ਜੀ, ਇੱਕ ਅਸੀਂ ਇਸ ਸਕੂਲ ਦੇ ਵਿੱਚ ਇੱਕ ਬਹੁਤ ਵੱਡਾ ਜੋ ਡਾਕਟਰ ਬਲਵਿੰਦਰ ਸਿੰਘ ਮੀਰਹੇੜੀ ਸਾਹਿਬ ਵੱਲੋਂ ਕਾਰਜ ਹੈ ਜਿਹੜਾ ਉਹ ਕਰ ਰਹੇ ਹਾਂ, ਉਹਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਬੇਟਾ ਜਤਿੰਦਰ ਸ਼ਰਮਾ ਜੀ ਉਹ ਜੋ ਕਾਰਜ ਕਰ ਰਹੇ ਹਨ, ਇੱਕ ਪੁਸਤਕ ਹੈ ਜਿਹੜੀ ਜੋ ਸ਼੍ਰੀ BK Sharma, Baldev Krishna Sharma ji ਦੇ ਉੱਪਰ ਲਿਖੀ ਜਾ ਰਹੀ ਹੈ, ਉਹਦੇ ਵਿੱਚ ਜਤਿੰਦਰ ਸ਼ਰਮਾ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਦੀ ਨਿਮਰਤਾ, ਇਹਨਾਂ ਦੀ ਸਕੂਲ ਪ੍ਰਤੀ ਵਫਾਦਾਰੀ, ਅਸੀਂ ਚਾਹਾਂਗੇ ਇਹ ਵੀ ਜੋ ਇਸ ਅੱਜ ਸ਼ੁਭ ਮੌਕੇ ਦੇ ਉੱਪਰ ਦੋ ਸ਼ਬਦ ਜ਼ਰੂਰ ਆਪਦੇ ਵੱਲੋਂ ਸਾਂਝੇ ਕਰਨ, ਕਿਉਂਕਿ ਇਹ ਵੀ ਇੱਕ ਸੇਵਾ ਦੇ ਕੰਮ ਦੇ ਵਿੱਚ ਦਿਨ ਰਾਤ ਸਕੂਲ ਦੇ ਵਿੱਚ ਕੰਮ ਸਮਾਪਤ ਹੋਣ ਤੋਂ ਬਾਅਦ ਵੀ ਸਕੂਲ ਦਾ ਕੰਮ ਕਰਦੇ ਰਹਿੰਦੇ ਨੇ। ਉਹ ਵੀ ਤੁਹਾਡੇ ਨਾਲ ਇਸ ਸ਼ੁਭ ਮੌਕੇ ਦੇ ਉੱਪਰ ਆਪਣੇ ਜਜ਼ਬਾਤ ਨੇ ਜਿਹੜੇ ਆਪਣੇ ਵਿਚਾਰ ਸਾਂਝੇ ਕਰਨਗੇ। ਬਹੁਤ ਹੀ ਸੰਖੇਪ ਦੇ ਵਿੱਚ ਮੈਂ ਬੇਨਤੀ ਕਰੂੰਗਾ ਕਿ ਜਤਿੰਦਰ ਸ਼ਰਮਾ ਜੀ ਜ਼ਰੂਰ ਦੋ ਸ਼ਬਦ ਬੋਲਣ।
ਬਹੁਤ ਹੀ ਸਤਿਕਾਰਯੋਗ ਸ਼੍ਰੀ BK Sharma ji, ਜਿਨ੍ਹਾਂ ਨੇ ਸਾਨੂੰ, ਮਤਲਬ ਕਿ ਸਰਕਾਰ ਨੇ ਤਾਂ ਸਾਨੂੰ ਕੋਈ ਰੁਜ਼ਗਾਰ ਅਜੇ ਤੱਕ ਦਿੱਤਾ ਨਹੀਂ ਹੈਗਾ, ਪਰ ਇਹਨਾਂ ਨੇ BAU ਨਾਲ ਦੀ ਸੰਸਥਾ ਚਲਾ ਕੇ ਸਾਨੂੰ ਜ਼ਰੂਰ ਇੱਥੇ ਰੁਜ਼ਗਾਰ ਦਿੱਤਾ ਤੇ ਸਾਡਾ ਘਰ ਇਹਨਾਂ ਦੇ ਸਿਰ ਤੇ ਚੱਲਦਾ ਤੇ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਬਲਵਿੰਦਰ ਸਿੰਘ ਜੀ, ਸੰਤ ਸਿੰਘ ਜੀ ਪ੍ਰਿੰਸੀਪਲ ਸਾਹਿਬ, ਰਜਿੰਦਰਪਾਲ ਜੀ, ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖਦੇ ਰਹਿੰਦੇ ਹਾਂ ਫਾਈਨੈਂਸ ਦੇ ਕੰਮ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਕ ਛੋਟੀ ਜਿਹੀ ਗੱਲ ਮੈਂ ਸ਼ੇਅਰ ਕਰਨੀ ਚਾਹੁੰਦਾ ਤੁਹਾਡੇ ਨਾਲ। ਕੱਲ ਐਮਰਜੈਂਸੀ ਮੈਂ ਥੋੜਾ ਜਿਹਾ ਚਲਿਆ ਗਿਆ ਤੇ ਸਾਨੂੰ ਸਫ਼ਰ ਕਰਨਾ ਪੈ ਗਿਆ ਧੂਰੀ ਤੋਂ ਲੈ ਕੇ ਲਹਿਰੇ ਤੱਕ ਦਾ। ਉਹਦੇ 'ਚ ਮੇਰੇ ਮਾਤਾ ਜੀ ਨਾਲ ਸੀ, ਕੁਝ ਰਿਸ਼ਤੇਦਾਰ ਨਾਲ ਸੀਗੇ, ਤੇ ਉਹ ਕੀ ਕਹਿ ਰਹੇ ਸੀਗੇ ਕਿ ਸਫ਼ਰ ਬਹੁਤ ਲੰਬਾ ਗਾ। ਜਿਵੇਂ ਕਿ ਸਰ ਨੇ ਦੱਸਿਆ ਕਿ ਇਹਨਾਂ ਦੀ ਏਜ, ਵੈਸੇ ਮੈਂ ਤਾਂ ਘੱਟ ਕਹਿੰਦੀ ਸੀ, ਮੈਂ ਤਾਂ 60 ਕੇ ਸਾਲ ਕਹੀ ਸੀ, ਮੈਨੂੰ ਪਤਾ ਨਹੀਂ ਸੀਗਾ। ਤੇ ਮੈਂ ਮਾਤਾ ਨੂੰ ਕਿਹਾ, ਮੈਂ ਕਿਹਾ ਵੀ ਕੋਈ ਜ਼ਿਆਦਾ ਸਫ਼ਰ ਨਹੀਂ ਹੈਗਾ, ਤਾਂ ਤੁਸੀਂ, ਮੈਂ ਹੈਂਡ ਫ੍ਰੀ ਕੀਤਾ, ਸਰ ਦਾ ਉਸੇ ਟਾਈਮ ਫੋਨ ਆ ਗਿਆ। ਇਹ ਹਾਲਾਂਕਿ ਦਿੱਲੀ ਤੋਂ ਇੱਥੇ ਆ ਰਹੇ ਸੀ, ਬਲਵਿੰਦਰ ਸਿੰਘ ਸੋਢੀ ਜੀ ਮੀਰਹੇੜੀ ਤੋਂ ਜਿਹੜੇ ਬਿਲੋਂਗ ਕਰਦੇ ਨੇ, ਉਹ ਦਿੱਲੀ ਤੋਂ ਆਪਣੇ ਇੱਥੇ ਤੱਕ ਆ ਰਹੇ ਸੀ। ਮੈਂ ਕਿਹਾ ਵੀ ਤੁਸੀਂ ਇਹ ਦੇਖੋ ਵੀ ਉਹ ਇੱਥੇ ਇੱਕ ਕੰਮ ਕਰਨ ਲਈ ਆ ਰਿਹਾ, ਆਪਾਂ ਤਾਂ ਆਪਣੇ ਕੰਮ ਲਈ, ਪਰਸਨਲ ਕੰਮ ਲਈ ਆ ਰਹੇ, ਉਹ ਲੋਕਾਂ ਦੇ ਲਈ ਦਿੱਲੀ ਤੋਂ ਚੱਲ ਕੇ ਇੱਥੇ ਆ ਰਹੇ ਨੇ।
ਵੀ ਮਤਲਬ ਤੁਸੀਂ ਦੇਖੋ ਵੀ ਉੱਥੋਂ ਤੋਂ ਲੈ ਕੇ ਇੱਥੇ ਤੱਕ ਦਾ ਸਫ਼ਰ ਜ਼ਿਆਦਾ ਜਾਂ ਆਪਾਂ ਇੱਥੇ ਰਿਸ਼ਤੇਦਾਰੀ ਦੇ ਲਹਿਰੇ ਤੱਕ ਦਾ 60 ਕਿਲੋਮੀਟਰ ਦਾ ਸਫ਼ਰ ਜ਼ਿਆਦਾ। ਤੇ ਉਹ ਸਾਰੇ ਰਾਹ ਬਸ ਮਤਲਬ ਕਿ ਵੀ ਇਹੀ ਪੁੱਛਦੇ ਗਏ ਨੇ ਵੀ ਉਹ ਕੀ ਕੰਮ ਕਰਦੇ ਨੇ, ਤੇ ਮੈਂ ਉਹਨਾਂ ਨੂੰ ਦੱਸਦਾ ਗਿਆ ਕਿ ਉਹਨਾਂ ਨੇ ਇਹ ਕੰਮ ਕੀਤੇ ਨੇ ਸਮਾਜ ਭਲਾਈ ਦੇ। ਤੇ ਮਤਲਬ ਕਿ ਵੀ ਇੰਨੀ ਏਜ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਇੰਨਾ ਕੰਮ ਕਰਦੇ ਨੇ, ਤਾਂ ਆਪਾਂ ਆਪਣਾ ਕੰਮ ਘਰੋਂ ਨਿਕਲਣ ਲੱਗੇ ਵੀ ਸੰਕੋਚ ਕਰ ਦਿੰਦੇ ਹਾਂ, ਨਹੀਂ ਕੱਲ੍ਹ ਨੂੰ ਕਰ ਲਾਂਗੇ, ਪਰਸੋਂ ਨੂੰ ਕਰ ਲਾਂਗੇ। ਬਟ ਇਹ ਮਤਲਬ ਕਿ ਵੀ ਇਸ ਤਰ੍ਹਾਂ ਦੇ ਜਿੰਦਾ ਦਿਲ ਇਨਸਾਨ ਨੇ, ਜਦੋਂ ਇਹਨਾਂ ਨੇ ਕੰਮ ਕਰਨਾ ਇਹਨਾਂ ਨੇ ਪੁੱਛਣਾ ਨਹੀਂ, ਬਸ ਇਹਨਾਂ ਨੇ ਉਹ ਕੰਮ ਕਰ ਦੇਣਾ। ਮਤਲਬ ਕਿ ਸਾਨੂੰ ਐਮਰਜੈਂਸੀ ਹੋ ਜਾਂਦੀ ਹੈ ਘਰਾਂ ਦੇ ਵਿੱਚ, ਪਰ ਇਹ ਲੋਕਾਂ ਦੇ ਲਈ ਵੀ ਆਪਣਾ ਕੰਮ ਤਾਂ ਚਲੋ ਆਪਾਂ ਕਰਦੇ ਹਾਂ, ਲੋਕਾਂ ਲਈ ਵੀ ਇਹ ਇੰਨਾ ਅਵੇਅਰ ਰਹਿੰਦੇ ਨੇ ਕਿ ਟਾਈਮ ਟੂ ਟਾਈਮ ਉਹ ਕੰਮ ਪੂਰਾ ਕਰ ਦਿੰਦੇ ਨੇ। ਤਾਂ ਇਹਨਾਂ ਲਈ ਇੱਕ ਜ਼ਰੂਰ ਜ਼ੋਰਦਾਰ ਤਾੜੀ ਲਾਇਓ। ਤੇ ਬਾਕੀ ਆਪਣੇ ਜਿਹੜੇ ਸਰ ਨੇਗੇ ਜਿਨ੍ਹਾਂ ਨੇ ਸਾਨੂੰ ਗਾਈਡੈਂਸ ਦਿੱਤੀ ਆ, ਦੇਖੋ ਇੰਨਾ ਮਾੜਾ ਦੌਰ ਹੋ ਗਿਆ ਕਿ ਗੌਰਮੈਂਟ ਜੌਬ ਕਿਸੇ ਨੂੰ ਮਿਲ ਨਹੀਂ ਰਹੀਆਂ, ਸਾਰੇ ਬੇਰੁਜ਼ਗਾਰ ਨੇ, ਪਰ ਫਿਰ ਵੀ ਮਤਲਬ ਕਿ ਇਹਨਾਂ ਨੇ ਕਈਆਂ ਦੇ ਘਰ ਚਲਾਏ ਹੋਏ ਨੇਗੇ, ਤਾਂ ਕਿ ਮਤਲਬ ਕਿ ਜਿੰਨੇ ਆਪਣੇ ਨੌਜਵਾਨ ਨੇ ਉਹਨਾਂ ਨੂੰ ਨੌਕਰੀਆਂ ਦਿੰਦੇ ਨੇ। ਬੇਟੀਆਂ ਨੇ ਆਪਣੀਆਂ, ਛੋਟੀਆਂ ਕੁੜੀਆਂ ਨੇ ਜਿਹੜੀਆਂ ਬੀਐਡ ਕਰਕੇ ਇੱਥੇ ਆਉਂਦੀਆਂ ਨੇ, ਉਹ ਪੜ੍ਹਾਉਂਦੀਆਂ ਨੇ, ਤੇ ਚਲੋ ਇੱਕ ਤਰ੍ਹਾਂ ਦਾ ਰੁਜ਼ਗਾਰ ਬਹੁਤ ਵੱਡਾ ਇਹਨਾਂ ਦਾ ਪਰਉਪਕਾਰ ਆ ਆਪਣੇ ਏਰੀਏ ਦੇ ਉੱਤੇ। ਤੇ ਬੱਚਿਆਂ ਦੀ ਪੜ੍ਹਾਈ ਲਈ ਤਾਂ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਡੀਏਵੀ ਸਕੂਲ ਦਾ ਇੱਕ ਬਹੁਤ ਵੱਡਾ ਮਤਲਬ ਨਾਂ ਗਾ। ਬਾਕੀ ਸਕੂਲ ਮਤਲਬ ਕਿ ਜ਼ਿਆਦਾ ਫੀਸਾਂ ਲੈ ਕੇ ਘੱਟ ਪੜ੍ਹਾਉਂਦੇ ਨੇ, ਪਰ ਡੀਏਵੀ ਸਕੂਲ ਘੱਟ ਫੀਸਾਂ ਲੈ ਕੇ ਜ਼ਿਆਦਾ ਪੜ੍ਹਾਉਂਦੇ ਨੇ। ਇਹ ਵੀ ਤੁਸੀਂ ਥੋੜ੍ਹਾ ਆਪਣੇ ਆਲੇ ਦੁਆਲੇ ਪ੍ਰਚਾਰ ਕਰਿਓ। ਬਾਕੀ thank you ਜੀ, ਮੈਨੂੰ ਬੋਲਣ ਦਾ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ।
ਸ਼੍ਰੀ ਜਤਿੰਦਰ ਸ਼ਰਮਾ ਜੀ, ਜੋ ਇਸ ਸਕੂਲ ਦੇ ਕਰਤਾ ਧਰਤਾ ਨੇ, ਹੈੱਡ ਕਲਰਕ ਨੇ, ਇਸ ਦੇ ਮੁੱਖ ਦਫ਼ਤਰ ਕਾਰਜਕਾਰੀ ਨੇ। ਤੇ ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਬਲਵਿੰਦਰ ਸਿੰਘ ਮੀਰਹੇੜੀ ਸਾਹਿਬ, ਜਿਹੜੇ ਬਹੁਤ ਹੀ ਜੋਸ਼ੀਲੇ, ਚੁਸਤ, ਪੂਰੇ ਜ਼ਿਆਦਾ ਗਤੀਸ਼ੀਲ ਤੇ ਹਰ ਕੰਮ ਦੇ ਵਿੱਚ ਅੱਗੇ ਹੋ ਕੇ ਕੰਮ ਕਰਨ ਵਾਲੇ, ਹਰ ਇੱਕ ਨੂੰ ਪ੍ਰੇਰਨਾ ਦੇਣ ਵਾਲੇ, ਇੰਨੀਆਂ ਪੁਸਤਕਾਂ ਦੇ ਲਿਖਾਇਕ ਅਤੇ ਆਪਣੇ ਕੰਮ ਦੇ ਵਿੱਚ ਇੰਨੀ ਉੱਦਮਸ਼ੀਲਤਾ ਤੇ ਗਤੀਸ਼ੀਲਤਾ ਲੈ ਕੇ ਆਉਂਦੇ ਨੇ ਕਿ ਸਾਨੂੰ ਵੀ ਖੰਭ ਲੱਗ ਜਾਂਦੇ ਨੇ, ਅਸੀਂ ਵੀ ਉੜਨ ਲੱਗ ਜਾਂਦੇ ਹਾਂ। ਜਦੋਂ ਜਤਿੰਦਰ ਸ਼ਰਮਾ ਜੀ ਦੱਸ ਰਹੇ ਸੀ ਕਿ ਮੈਂ ਮੇਰੀ ਮਾਤਾ ਜੀ ਨੂੰ ਕਿਹਾ ਕਿ ਉਹ ਦਿੱਲੀ ਤੋਂ ਆ ਰਹੇ ਨੇ, ਆਪਾਂ ਤਾਂ ਲਹਿਰੇ ਤੱਕ ਹੀ ਜਾਣਾ ਹੈ। ਤੇ ਇੱਕ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤੁਹਾਡੇ ਵਿੱਚ ਵੀ ਇਹਨਾਂ ਦੀਆਂ ਕੀਤੀਆਂ ਹੋਈਆਂ ਗੱਲਾਂ ਤੋਂ ਜ਼ਰੂਰ ਤੁਹਾਨੂੰ ਵੀ ਪ੍ਰੇਰਨਾ ਮਿਲੂਗੀ, ਤੁਹਾਡੇ ਵਿੱਚ ਵੀ ਇੱਕ ਊਰਜਾ ਪੈਦਾ ਹੋਊਗੀ, ਤੁਹਾਡੇ ਵਿੱਚ ਵੀ ਇੱਕ ਸ਼ਕਤੀ ਪੈਦਾ ਹੋਊਗੀ। ਹੁਣ ਮੈਂ ਬਹੁਤ ਹੀ ਸਤਿਕਾਰਯੋਗ ਸਾਡੇ ਇੱਕ ਮਹਾਂਪੁਰਖ ਦੀ ਤਰ੍ਹਾਂ ਜੋ ਇੱਥੇ ਸੇਵਾ ਕਰ ਰਹੇ ਹਨ ਡਾਕਟਰ ਬਲਵਿੰਦਰ ਸਿੰਘ ਜੀ, ਉਹਨਾਂ ਨੂੰ ਕਹਾਂਗਾ ਕਿ ਉਹ ਤੁਹਾਨੂੰ ਆਸ਼ੀਰਵਾਦ ਦੇਣ ਅਤੇ ਆਪਣੇ ਕੰਮਾਂ ਬਾਰੇ ਵੀ ਜ਼ਰੂਰ ਸੰਖੇਪ ਜਾਣਕਾਰੀ ਦੇਣ। ਡਾਕਟਰ ਬਲਵਿੰਦਰ ਸਿੰਘ ਮਹਿਰੇੜੀ ਜੀ।
ਬਹੁਤ ਹੀ ਸਤਿਕਾਰਯੋਗ ਬਲਦੇਵ ਕ੍ਰਿਸ਼ਨ ਸ਼ਰਮਾ ਜੀ, ਸੰਤ ਸਿੰਘ ਜੀ, ਰਜਿੰਦਰ ਸਿੰਘ ਜੀ, ਜਤਿੰਦਰ ਪਾਲ ਜੀ, ਮੈਡਮ ਜਸਵੀਰ ਕੌਰ ਜੀ ਅਤੇ ਪਿੰਡਾਂ ਚੋਂ ਆਈਆਂ ਮੇਰੀਆਂ ਭੈਣਾਂ ਤੇ ਬੇਟੀਆਂ। ਹਾਲਾਂਕਿ ਅੱਜ ਠੰਡ ਬਹੁਤ ਸੀ, ਸ਼ਰਮਾ ਜੀ ਜਲੰਧਰ ਤੋਂ ਚੱਲ ਕੇ ਆਏ, ਤੁਸੀਂ ਵੀ ਪਿੰਡਾਂ ਦੇਖ ਕੇ ਆਏ ਹੋ ਤੇ ਮੈਡਮ ਜਸਵੀਰ ਕੌਰ ਨੇ ਪ੍ਰਬੰਧ ਕੀਤਾ। ਮੈਂ ਇਹਨਾਂ ਸਭ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦੀ ਹਾਂ। ਬਾਕੀ ਕਹਿ ਦਿੱਤਾ, ਮੇਰੇ ਤੋਂ ਪਹਿਲਾਂ ਜਿੰਨੇ ਬੁਲਾਰੇ ਸਨ ਬਹੁਤ ਕੁਝ ਕਹਿ ਦਿੱਤਾ, ਮੇਰੇ ਕੋਲ ਤਾਂ ਧੰਨਵਾਦੀ ਸ਼ਬਦ ਨੇ, ਉਹੀ ਕਹਾਂਗਾ। ਬਾਕੀ ਜਿਹੜੀ ਸੇਵਾ ਇਹ ਪਰਮਾਤਮਾ ਹੀ ਕਰਾਉਂਦਾ, ਕੋਈ ਇਨਸਾਨ ਨਹੀਂ ਕਰਦਾ। ਅੱਜ ਦੇ ਸਮੇਂ ਦੇ ਵਿੱਚੋਂ ਕੋਈ 10 ਰੁਪਏ ਵੀ ਕੱਢ ਕੇ ਵੀ ਉਹ ਨਹੀਂ ਹੈ। ਸ਼ਰਮਾ ਜੀ ਨੇ ਦੇਖ ਲਓ, ਸਾਰੀ ਧਨ ਦੌਲਤ ਜੋ ਵੀ ਪਰਮਾਤਮਾ ਨੇ ਇਹਨਾਂ ਨੂੰ ਬਖਸ਼ੀ ਸੀ, ਸਾਰੀ ਇਸ ਸਕੂਲ ਤੇ ਵਿੱਦਿਆ ਮੰਦਰ ਤੇ ਲਗਾਤੀ। ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਇਹਨਾਂ ਤੋਂ ਵੀ ਮੈਂ ਪ੍ਰੇਰਨਾ ਲਈ, ਲੈਂਦੇ ਵੀ ਰਹਿਣੀ, ਆਸ਼ੀਰਵਾਦ ਇਹਨਾਂ ਦਾ, ਤੇ ਇਹ ਚੱਲਦਾ ਵੀ ਰਹੇਗਾ, ਸੇਵਾ ਵੀ ਚੱਲਦੀ ਰਹੇਗੀ। ਟਾਈਮ ਵੀ ਜ਼ਿਆਦਾ, ਆਪਾਂ ਜ਼ਿਆਦਾ ਸ਼ਬਦ ਨਾ ਬੋਲਦੇ। ਮੇਰਾ ਪਿੰਡ ਮੀਰਹੇੜੀ ਹੈ, ਇੱਥੋਂ ਹੀ ਮੈਂ ਪੜ੍ਹ ਲਿਖ ਕੇ ਗਿਆ, ਦਿੱਲੀ ਦੇ ਵਿੱਚ ਲੈਕਚਰ ਲੱਗਦਾ ਸੀ, ਪਹਿਲਾਂ ਇੱਥੇ ਕਰਦੇ ਸੀ। ਬਾਕੀ ਆ ਸਮਾਜ ਸੇਵਾ ਚੱਲਦੀ ਰਹਿੰਦੀ ਹੈ ਤੇ ਨਾਲ ਹੋਰ ਵੀ ਕੰਮ ਕਰਦੇ ਰਹਿਣੇ, ਠੀਕ ਹੈ, ਰੋਟੀ ਤਾਂ ਖਾਣੀ ਹੈ। ਬਾਕੀ ਇਸ ਸਕੂਲ ਨਾਲ ਤੇ ਸਾਰੇ ਸਕੂਲ ਦੇ ਸਟਾਫ ਨਾਲ ਮੇਰਾ ਲਗਾਓ ਬਣਿਆ। ਜਦੋਂ ਵੀ ਮੈਂ ਇੱਥੇ ਆਉਣਾ, ਸਕੂਲ ਦੇ ਵਿੱਚ ਜ਼ਰੂਰ ਆਉਣਾ। ਉਹ ਸ਼ਰਮਾ ਜੀ ਜਲੰਧਰ ਤੋਂ ਆ ਜਾਂਦੇ ਹੁੰਦੇ ਆ ਮਿਲਣ। ਹੁਣ ਇਹਨਾਂ ਦੇ ਜੀਵਨ ਤੇ ਕਿਤਾਬ ਲਿਖੀ ਜਾ ਰਹੀ ਹੈ, ਮੇਰੀ ਲਿਖੀ ਹੈ, ਤਕਰੀਬਨ ਪੂਰੀ ਹੈ। ਜਤਿੰਦਰਪਾਲ ਜੀ, ਸੰਤ ਸਿੰਘ ਜੀ, ਰਜਿੰਦਰਪਾਲ ਜੀ, ਬੜੀ ਜਿਹੜੀ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ, ਉਹ ਵੀ ਜਲਦੀ ਤਿਆਰ ਹੋ ਕੇ ਆਵੇਗੀ। ਹੁਣ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਅਸੀਂ ਦੇਣੇ ਕੰਬਲ ਤੁਹਾਨੂੰ ਦੇਣੇ ਤੇ ਬੱਚਿਆਂ ਨੂੰ ਬੈਗ ਦੇਣੇ ਨੇ, ਤੇ ਉਹ ਅਸੀਂ ਸ਼ੁਰੂ ਕਰਦੇ ਹਾਂ।